ਸੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਹੁਣ ਵਿਦੇਸ਼ੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਵਿੱਚ ਪੜ੍ਹਦੇ ਵਿਦਿਆਰਥੀ ਇਸ ਖਬਰ ਨੂੰ ਜਰਾ ਧਿਆਨ ਦੇ ਨਾਲ ਸੁਣਨ, ਕਿਉਂਕਿ ਇੱਕ ਪਾਸੇ ਜਿੱਥੇ ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ, ਵਿਦੇਸ਼ੀ ਵਿਦਿਆਰਥੀਆਂ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਸੀ, ਲੇਕਿਨ ਇਸੇ ਤੋਂ ਬਾਅਦ ਹੁਣ ਡੋਨਲਡ ਟਰੰਪ ਦੇ ਵੱਲੋਂ ਵੱਡਾ ਐਲਾਨ ਜਿਹੜਾ ਕਰ ਦਿੱਤਾ ਗਿਆ ਹੈ। ਵਿਦੇਸ਼ੀ ਵਿਦਿਆਰਥੀਆਂ ਦੇ ਉੱਤੇ ਸ਼ਿਕੰਜਾ ਕੱਸਿਆ ਗਿਆ ਹੈ। ਸਿੱਧੇ ਤੌਰ ਦੇ ਉੱਤੇ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਹੁਣ ਕਿਸੇ ਦੇ ਵੱਲੋਂ ਕਲਾਸ ਮਿਸ ਕੀਤੀ ਗਈ, ਕਿਸੇ ਦੇ ਵੱਲੋਂ ਬਿਨਾਂ ਦੱਸੇ ਪੜ੍ਹਾਈ ਛੱਡੀ ਗਈ, ਤਾਂ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜਿਨ੍ਹਾਂ ਨੇ ਕਲਾਸਾਂ ਛੱਡੀਆਂ, ਜਿਨ੍ਹਾਂ ਨੇ ਬਿਨਾਂ ਦੱਸੇ ਪੜ੍ਹਾਈ ਛੱਡੀ, ਤੇ ਉਸੇ ਤੋਂ ਬਾਅਦ ਜੇਕਰ ਕਿਸੇ ਨੇ ਪ੍ਰੋਗਰਾਮ ਵੀ ਜਿਹੜੇ ਛੱਡੇ ਜਾਂਦੇ ਨੇ, ਜੋ ਕਾਲਜ ਦੇ ਵੱਲੋਂ, ਸਕੂਲ ਦੇ ਵੱਲੋਂ, ਯੂਨੀਵਰਸਿਟੀ ਦੇ ਵੱਲੋਂ ਦਿੱਤੇ ਜਾਂਦੇ ਨੇ, ਤਾਂ ਉੱਥੇ ਤੁਹਾਡੇ ਉੱਤੇ ਕਾਰਵਾਈ ਇਹ ਹੋਣੀ ਹੈ ਕਿ ਤੁਹਾਡੇ ਵੀਜ਼ੇ ਰੱਦ ਕਰ ਦਿੱਤੇ ਜਾਣਗੇ। ਜੀ ਹਾਂ, ਦੱਸ ਦਈਏ ਕਿ ਹੁਣ ਜੇਕਰ ਅਮਰੀਕਾ ਦੇ ਵਿੱਚ ਬੱਚੇ, ਵਿਦਿਆਰਥੀ ਜੇਕਰ ਕਲਾਸਾਂ ਮਿਸ ਕਰਦੇ ਨੇ, ਤਾਂ ਉਹਨਾਂ ਦੇ ਸਿੱਧੇ ਵੀਜ਼ੇ ਜਿਹੜੇ ਰੱਦ ਕੀਤੇ ਜਾਣਗੇ। ਇੱਥੋਂ ਤੱਕ ਹੀ ਨਹੀਂ, ਸਗੋਂ ਉਹਨਾਂ ਦੇ ਵੱਲੋਂ ਜੇਕਰ ਦੁਬਾਰਾ ਅਰਜ਼ੀ ਲਾਈ ਜਾਂਦੀ ਹੈ ਵੀਜ਼ੇ ਨੂੰ ਲੈ ਕੇ, ਤਾਂ ਉਹਨਾਂ ਦਾ ਕੋਈ ਵੀ ਵੀਜ਼ਾ ਜਿਹੜਾ ਹੈ ਨਹੀਂ ਲੱਗੇਗਾ। ਸੋ ਸਿੱਧੇ ਤੌਰ ਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਜਿਹੜਾ ਹੈ ਅਮਰੀਕਾ ਦੀ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ ਕਿ ਜੇਕਰ ਹੁਣ ਕੋਈ ਕਲਾਸ ਮਿਸ ਕਰਦਾ ਹੈ, ਕਿਸੇ ਦੇ ਵੱਲੋਂ ਪ੍ਰੋਗਰਾਮ ਛੱਡੇ ਜਾਂਦੇ ਨੇ ਜਾਂ ਬਿਨਾਂ ਦੱਸੇ ਕੋਈ ਪ੍ਰਸ਼ਾਸਨ ਨੂੰ, ਯਾਨੀ ਕਿ ਕਾਲਜ ਯੂਨੀਵਰਸਿਟੀਆਂ ਦੇ ਪ੍ਰਸ਼ਾਸਨ ਨੂੰ ਬਿਨਾਂ ਦੱਸੇ ਪੜ੍ਹਾਈ ਛੱਡਦੇ ਨੇ, ਤਾਂ ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਜਾਣਗੇ, ਦੇਸ਼ ਨਿਕਾਲਾ ਕੀਤਾ ਜਾਏਗਾ, ਯਾਨੀ ਕਿ ਡਿਪੋਰਟ ਕਰ ਦਿੱਤਾ ਜਾਏਗਾ ਉਹਨਾਂ ਨੂੰ। ਸੋ ਵੱਡੀ ਖਬਰ ਹੈ ਕਿ ਹੁਣ ਜੇਕਰ ਅਮਰੀਕਾ ਦੇ ਵਿੱਚ ਪੜ੍ਹਦੇ ਵਿਦਿਆਰਥੀ ਕਲਾਸਾਂ ਮਿਸ ਕਰਦੇ ਨੇ, ਉਹਨਾਂ ਦੇ ਵੱਲੋਂ ਜੇਕਰ ਬਿਨਾਂ ਦੱਸੇ ਪ੍ਰਸ਼ਾਸਨ ਨੂੰ, ਕਾਲਜ ਦੇ ਪ੍ਰਸ਼ਾਸਨ ਨੂੰ ਜੇਕਰ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ ਬਿਨਾਂ ਦੱਸੇ ਜਾਂ ਫਿਰ ਕਲਾਸਾਂ ਉਹਨਾਂ ਨੇ ਮਿਸ ਕੀਤੀਆਂ, ਤਾਂ ਸਿੱਧਾ ਵੀਜ਼ੇ ਰੱਦ ਹੋਣਗੇ ਤੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ। ਇਸ ਤੋਂ ਪਹਿਲਾਂ ਜੇਕਰ ਹਾਰਵਰਡ ਯੂਨੀਵਰਸਿਟੀ ਦੇ ਮਾਮਲੇ ਦੀ ਗੱਲ ਕਰੀਏ, ਤਾਂ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਸੀ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਇੱਥੇ ਗਿਣਤੀ ਜ਼ਿਆਦਾ, ਉਹਨਾਂ ਦੀ ਪੜ੍ਹਾਈ ਜਿਹੜੀ ਉੱਥੇ ਕੈਂਸਲ ਕਰਨ ਦੀ ਗੱਲ ਕੀਤੀ ਗਈ ਕਿ ਦਾਖਲੇ ਜਿਹੜੇ ਨਾ ਦਿੱਤੇ ਜਾਣ ਵਿਦੇਸ਼ੀ ਵਿਦਿਆਰਥੀਆਂ ਨੂੰ। ਤੇ ਨਾਲ ਹੀ ਉਹਨਾਂ ਦੇ ਵੱਲੋਂ ਜਦੋਂ ਇਹ ਫੈਸਲਾ ਸੁਣਾਇਆ ਗਿਆ, ਤਾਂ ਸੰਘੀ ਅਦਾਲਤ ਦੇ ਵੱਲੋਂ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ ਸੀ। ਲੇਕਿਨ ਇਸੇ ਤੋਂ ਬਾਅਦ ਸਖਤ ਰੁਖ ਜਿਹੜਾ ਫਿਰ ਤੋਂ ਡੋਨਲਡ ਟਰੰਪ ਨੇ ਅਪਣਾਇਆ, ਜਿੱਥੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਜ਼ਿਆਦਾ ਹੈ, ਕਈ ਤਾਂ ਵਿਦਿਆਰਥੀ ਅਜਿਹੇ ਨੇ ਜੋ ਅਮਰੀਕਾ ਦੇ ਵਿਰੁੱਧ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ। ਹਾਲਾਂਕਿ ਜਿਹੜੇ ਵਿਦੇਸ਼ੀ ਵਿਦਿਆਰਥੀ ਨੇ, ਜਿੱਥੋਂ ਦੇ ਉਹ ਪੜ੍ਹਨ ਵਾਸਤੇ ਇੱਥੇ ਪਹੁੰਚੇ ਨੇ, ਉਹਨਾਂ ਦੇ ਦੇਸ਼ ਸਾਡੇ ਜਿਹੜੇ ਵਿਰੁੱਧ ਵੀ ਚੱਲਦੇ ਨੇ, ਇਸ ਕਰਕੇ ਇਹਨਾਂ ਵਿਦਿਆਰਥੀਆਂ ਦਾ ਜਿਹੜਾ ਰਿਕਾਰਡ ਮੈਨੂੰ ਦਿੱਤਾ ਜਾਏ, ਕਿਉਂਕਿ ਇਹ ਅਪਰਾਧਕ ਗਤੀਵਿਧੀਆਂ ਦੇ ਵਿੱਚ ਵੀ ਸ਼ਾਮਲ ਨੇ। ਸੋ ਡਾਟਾ ਜਿਹੜਾ ਮੰਗਿਆ ਗਿਆ ਹਾਲ ਹੀ ਦੇ ਵਿੱਚ। ਲੇਕਿਨ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਉੱਥੇ ਪਾਇਆ ਗਿਆ ਹੈ ਕਿ ਕਈਆਂ ਦੇ ਵੱਲੋਂ ਕਲਾਸਾਂ ਮਿਸ ਕੀਤੀਆਂ ਜਾ ਰਹੀਆਂ ਨੇ। ਅਕਸਰ ਦੇਖਦੇ ਹਾਂ ਕਿ ਪੜ੍ਹਾਈ ਦੇ ਤੌਰ ਤੇ ਵਿਦਿਆਰਥੀ ਜਿਹੜੇ ਬਾਹਰ ਜਾਂਦੇ ਨੇ, ਲੇਕਿਨ ਉੱਥੇ ਜਾ ਕੇ ਕੰਮਾਂ ਕਾਰਾਂ ਦੇ ਵਿੱਚ ਰੁੱਝਦੇ ਨੇ।
ਲੇਕਿਨ ਜੇਕਰ ਹੁਣ ਅਮਰੀਕਾ ਦੇ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਹਾਡੇ ਵੱਲੋਂ ਕਲਾਸਾਂ ਮਿਸ ਕੀਤੀਆਂ ਜਾਂਦੀਆਂ ਨੇ, ਬਿਨਾਂ ਦੱਸੇ ਤੁਸੀਂ ਪੜ੍ਹਾਈ ਛੱਡਦੇ ਹੋ, ਕੋਈ ਵੀ ਪ੍ਰੋਗਰਾਮ ਤੁਸੀਂ ਕਲਾਸ ਦਾ ਮਿਸ ਕਰਦੇ ਹੋ, ਤਾਂ ਤੁਹਾਨੂੰ ਸਿੱਧਾ ਜਿਹੜਾ ਡਿਪੋਰਟ ਕੀਤਾ ਜਾਏਗਾ, ਤੁਹਾਡੇ ਵੀਜ਼ੇ ਜਿਹੜੇ ਰੱਦ ਕਰ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਡਿਪੋਰਟ ਜਿਹੜੇ ਕਈ ਲੋਕਾਂ ਨੂੰ ਕੀਤਾ ਗਿਆ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦੇ ਸਨ, ਲੇਕਿਨ ਉਸ ਤੋਂ ਬਾਅਦ ਅਮਰੀਕਾ ਦੇ ਵੱਲੋਂ ਲਗਾਤਾਰ ਵੱਡੇ ਫੈਸਲੇ ਜਿਹੜੇ ਸੁਣਾਏ ਜਾ ਰਹੇ ਨੇ। ਹਾਰਵਰਡ ਯੂਨੀਵਰਸਿਟੀ, ਜਿੱਥੇ ਵੱਡੇ ਪੱਧਰ ਦੇ ਉੱਤੇ ਲੋਕਾਂ ਦਾ ਸੁਪਨਾ ਹੁੰਦਾ ਉੱਥੇ ਪੜ੍ਹਨ ਦੇ ਲਈ, ਵਿਦਿਆਰਥੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਦਾਖਲਾ ਲੈਂਦੇ ਨੇ, ਤੇ ਸਭ ਤੋਂ ਵੱਡਾ ਅਸਰ ਭਾਰਤੀਆਂ ਤੇ ਪੈਣਾ ਸੀ ਕਿਉਂਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਵਿਦਿਆਰਥੀ ਵੀਜ਼ੇ ਲੈਂਦੇ ਨੇ। ਲੇਕਿਨ ਇੱਥੇ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਪਹਿਲਾਂ ਕਿਹਾ ਗਿਆ ਕਿ ਇੱਥੇ ਵਿਦੇਸ਼ੀ ਵਿਦਿਆਰਥੀਆਂ ਨੂੰ ਜਿਹੜਾ ਐਂਟਰੀ ਨਾ ਦਿੱਤੀ ਜਾਏ, ਦਾਖਲੇ ਰੱਦ ਕੀਤੇ ਜਾਣ। ਸੰਘੀ ਅਦਾਲਤ ਦੇ ਵੱਲੋਂ ਉਸ ਫੈਸਲੇ ਨੂੰ ਰੱਦ ਕੀਤਾ ਗਿਆ, ਲੇਕਿਨ ਟਰੰਪ ਦੇ ਵੱਲੋਂ ਫਿਰ ਹਰ ਇੱਕ ਵਿਦਿਆਰਥੀ ਦਾ ਡਾਟਾ ਮੰਗਿਆ ਗਿਆ ਜਿਹੜੇ ਵਿਦੇਸ਼ ਤੋਂ ਆਏ ਨੇ। ਉਹਨਾਂ ਕਿਹਾ ਕਿ ਕੁਝ ਤਾਂ ਅਜਿਹੇ ਨੇ ਜਿਨ੍ਹਾਂ ਦੇ ਦੇਸ਼ਾਂ ਨਾਲ ਸਾਡੀ ਬਣਦੀ ਨਹੀਂ ਹੈ, ਇਸ ਕਰਕੇ ਕਈ ਤਾਂ ਅਜਿਹੇ ਨੇ ਜੋ ਅਮਰੀਕਾ ਦੇ ਖਿਲਾਫ ਵੀ ਬੋਲਦੇ ਨੇ, ਅਪਰਾਧਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਮੈਨੂੰ ਸਾਰੇ ਡਾਟੇ ਦਿਓ। ਲੇਕਿਨ ਇਸੇ ਤੋਂ ਬਾਅਦ ਹੁਣ ਵੱਡਾ ਫੈਸਲਾ ਅਮਰੀਕਾ ਦੇ ਵੱਲੋਂ ਸੁਣਾ ਦਿੱਤਾ ਗਿਆ ਕਿ ਜੇਕਰ ਪੜ੍ਹਾਈ ਕਰਦੇ ਕਿਸੇ ਵੀ ਵਿਦਿਆਰਥੀ ਦੇ ਵੱਲੋਂ ਕਲਾਸ ਮਿਸ ਕੀਤੀ ਗਈ, ਕੋਈ ਪ੍ਰੋਗਰਾਮ ਮਿਸ ਕੀਤਾ ਗਿਆ ਉਹਨਾਂ ਦੇ ਵੱਲੋਂ ਜਾਂ ਬਿਨਾਂ ਦੱਸੇ ਪੜ੍ਹਾਈ ਛੱਡੀ ਗਈ, ਤਾਂ ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣਗੇ ਤੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ।